ਭੰਗਾਣੀ ਦਾ ਯੁੱਧ, ਕਿਉਂਕਿ ਇਹ ਯੁੱਧ ਪਾਉਂਟਾ ਸਾਹਿਬ ਹੋਇਆ ਤੇ ਪਾਉਂਟਾ ਸਾਹਿਬ ਦਾ ਇਹ ਪਹਿਲਾ ਯੁੱਧ ਇੱਕੋ ਇੱਕ ਹੋਣ ਕਰਕੇ ਸਾਰੀਆਂ ਆਮ ਸੰਗਤਾਂ ਵੀ ਆਪਾਂ ਜਾਣਦੇ ਹਾਂ ਕਿ ਇੱਥੇ ਮਹਾਰਾਜ ਦਾ ਯੁੱਧ ਹੋਇਆ ਸੀ ਪਹਾੜੀ ਰਾਜਿਆਂ ਨਾਲ ਸਭ ਤੋਂ ਪਹਿਲਾਂ। ਇਸ ਯੁੱਧ ਵਿੱਚ ਕਹਿਲੂਰੀਆ ਰਾਜਾ, ਜਿਹੜਾ ਆਪਣੇ ਆਪ ਨੂੰ ਵੱਡਾ ਕਹਾਉਂਦਾ ਸੀ, ਬਿਲਾਸਪੁਰ ਦੀ ਰਿਆਸਤ ਭੀਮ ਚੰਦ, ਹੰਡੂਰੀਆ ਰਾਜਾ, ਇਸੇ ਤਰ੍ਹਾਂ ਹਰੀ ਚੰਦ, ਜਸਵਾਲੀਆ ਰਾਜਾ ਕੇਸਰੀ ਚੰਦ, ਇਸੇ ਤਰ੍ਹਾਂ ਮਧਕਰ ਸ਼ਾਹ ਹੰਦੇਲੀਆ ਰਾਜਾ ਸੀ ਤੇ ਹੋਰ ਵੀ ਬਹੁਤ ਰਾਜੇ ਇਕੱਠੇ ਹੋ ਕੇ ਇਹ ਵਿਆਹ ਸੀ ਸ੍ਰੀਨਗਰ ਰਾਜੇ ਦੀ ਪੁੱਤਰੀ ਦਾ, ਫਤਿਹ ਸ਼ਾਹ ਦੀ ਦਾ, ਜਿਹੜਾ ਭੀਮ ਚੰਦ ਦੇ ਪੁੱਤਰ ਕੇਸਰੀ ਅਜਮੇਰ ਚੰਦ ਨਾਲ ਸੀ। ਇਸੇ ਕਰਕੇ ਇਹਨਾਂ ਨੇ ਇਕੱਠੇ ਹੋ ਕੇ ਕਿ ਪਾਉਂਟਾ ਸਾਹਿਬ ਹੁਣੇ ਨਗਰ ਵਸਿਆ ਹੈ, ਅਨੰਦਪੁਰ ਸਾਹਿਬ ਤਾਂ ਗੁਰੂ ਛੱਡ ਕੇ ਆ ਗਿਆ ਸੀ, ਆਪਾਂ ਇਹਨਾਂ ਨੂੰ ਇੱਥੋਂ ਵੀ ਕੱਢੀਏ। ਜਿਹੜਾ ਮੇਦਨੀ ਪ੍ਰਕਾਸ਼ ਰਾਜਾ ਸੀ, ਦੂਣ ਦਾ ਰਾਜਾ, ਜਿੱਥੇ ਪਾਉਂਟਾ ਸਾਹਿਬ ਨਗਰ ਜਿਹਦੀ ਬੇਨਤੀ ਮੰਨ ਕੇ ਵਸਾਇਆ, ਬਸ ਉਹ ਮਹਾਰਾਜ ਵੱਲ ਸੀ। ਬਾਕੀ ਇਹ ਸਾਰੇ ਵੱਖਰੇ ਹੋਏ। ਕਈ ਦਿਨ ਤੋਂ ਆਪ ਸਰਵਣ ਕਰਦੇ ਆ ਰਹੇ ਹੋ। ਇਸ ਭਿਆਨਕ ਯੁੱਧ ਵਿੱਚ ਆਪ ਨੇ ਸਰਵਣ ਕੀਤਾ, ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਸ਼ਹੀਦ ਹੋਏ। ਇਸੇ ਤਰ੍ਹਾਂ ਹੀ ਜੀਤ ਮੱਲ ਜੀ ਸ਼ਹੀਦੀ ਪਾ ਗਏ। ਇਹ ਵੀ ਆਪ ਨੇ ਬੜੇ ਪਿਆਰ ਨਾਲ ਸੁਣਿਆ ਹੈ। ਕੇਸਰੀ ਚੰਦ ਨਾਲ ਲੜੇ ਸੀ, ਪਰ ਕੇਸਰੀ ਚੰਦ ਇਹ ਜ਼ਖਮੀ ਕਰ ਦਿੱਤਾ ਸੀ, ਮਰਿਆ ਨਹੀਂ ਸੀ, ਪਰ ਜੀਤ ਮੱਲ ਜੀ ਸ਼ਹੀਦੀ ਪਾ ਗਏ ਸਨ। ਇਸ ਤਰ੍ਹਾਂ ਫਿਰ ਭਾਈ ਨੰਦ ਚੰਦ, ਦਇਆ ਰਾਮ, ਬੀਬੀ ਬੀਰੋ ਦੇ ਬਾਕੀ ਚਾਰੇ ਪੁੱਤਰ ਰਹਿੰਦੇ ਹੋਏ ਬਹੁਤ ਜ਼ੋਰ ਦੀ ਘਮਸਾਣ ਦਾ ਹੱਲਾ ਕੀਤਾ। ਬੜੇ ਜੋਸ਼ ਦੇ ਨਾਲ ਹੱਲੇ ਦੇ ਵਿੱਚ ਭਾਈ ਸੰਗੋ ਸਾਹ ਜੀ ਨਿਜਾਬਤ ਖਾਨ ਨਾਲ ਲੜਨ ਲੱਗੇ।
ਤੇ ਕੁਝ ਜਿਹੜੇ ਪਹਾੜੀਏ ਸਨ ਜਾਂ ਕੁਝ ਪਠਾਣ ਸੀ, ਪੀਰ ਬੁੱਧੂ ਸ਼ਾਹ ਦੇ ਜਿਹੜੇ ਚੇਲੇ ਸੀ, ਉਹਨਾਂ ਨੇ ਬੜੇ ਜ਼ੋਰ ਦੀ ਯੁੱਧ ਕੀਤਾ, ਇਹਨਾਂ ਪਹਾੜੀਆਂ ਦੇ ਪੈਰ ਉਖੇੜ ਦਿੱਤੇ। ਫਤਿਹ ਸ਼ਾਹ ਰਾਜਾ ਜਿਹੜਾ ਪਿੱਛੇ ਖੜਾ ਜੰਗ ਦੇਖ ਰਿਹਾ ਸੀ, ਉਹ ਭਿਆਨਕ ਜੰਗ ਦੇਖ ਕੇ ਡਰਿਆ, ਪਿੱਛੇ ਭੱਜਣ ਲੱਗਿਆ, ਬੜੀ ਦੂਰ ਜਾ ਖੜਿਆ। ਭਾਈ ਰਾਮ ਸਿੰਘ ਜੀਆਂ ਨੇ ਤੋਪ ਚਲਾ ਦਿੱਤੀ ਲੱਕੜ ਦੀ। ਬਹੁਤ ਸਿਖਰ ਤੇ ਜੰਗ ਚਲਿਆ ਗਿਆ। ਪਰ ਕਈ ਇਤਿਹਾਸ ਜਦੋਂ ਆਪਾਂ ਪੜ੍ਹਦੇ ਹਾਂ, ਇਹ 12 ਦਿਨ ਜੰਗ ਹੋਇਆ ਸੀ, 12 ਦਿਨ ਲੜਾਈ ਲੱਗੀ ਰਹੀ ਸੀ। ਪਰ ਕਵੀ ਜੀਆਂ ਨੇ ਇਹ ਸਾਰੇ ਜੰਗ ਨੂੰ ਬਿਆਨ ਤਾਂ ਕੀਤਾ ਹੈ, ਦਿਨ ਨਹੀਂ ਇਹਦੇ ਵਿੱਚ ਰੱਖੇ। ਜਦੋਂ ਆਪਾਂ ਬਚਿੱਤਰ ਨਾਟਕ ਪੜ੍ਹਾਂਗੇ, ਕਲਗੀਧਰ ਮਹਾਰਾਜ ਨੇ ਆਪ ਇਸ ਜੰਗ ਨੂੰ ਆਪਣੀ ਕਲਮ ਤੋਂ ਲਿਖਿਆ, ਜਿਹੜੇ ਜਿਹੜੇ ਸੂਰਮੇ ਮਰੇ ਉਹਨਾਂ ਨੂੰ ਸ਼ਾਬਾਸ਼ ਦਿੱਤੀ, ਜਿਹੜੇ ਜਿਹੜੇ ਰਾਜੇ ਚੜ੍ਹਾਈ ਕਰਕੇ ਆਏ, ਜਿਵੇਂ ਜਿਵੇਂ ਜਰਨੈਲ ਚੜ੍ਹ ਕੇ ਆਏ ਉਹ ਮਾਰੇ ਗਏ, ਉਹਨਾਂ ਦਾ ਵੀ ਮਹਾਰਾਜ ਵੇਰਵਾ ਇਹ ਦਸਮ ਗ੍ਰੰਥ ਵਿੱਚ ਦਿੰਦੇ ਹਨ। ਤਕਰੀਬਨ ਕਵੀ ਜੀਆਂ ਨੇ ਜ਼ਿਆਦਾ ਉੱਥੋਂ ਹੀ ਇਤਿਹਾਸ ਲਿਆ ਦਸਮ ਗ੍ਰੰਥ ਦੇ ਵਿੱਚੋਂ। ਸੋ ਆਓ ਹੁਣ ਜਦੋਂ ਪੂਰਾ ਸਿਖਰ ਤੇ ਜੰਗ ਚਲਿਆ ਗਿਆ, ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਇੱਥੇ ਤੱਕ ਕਿ ਕੱਲ੍ਹ ਆਪਨੇ ਸੁਣਿਆ ਜੰਗ, ਭਾਈ ਜੀਤਮਲ ਜੀ ਸ਼ਹੀਦੀ ਪਾ ਜਾਂਦੇ ਨੇ, ਹਰੀ ਚੰਦ ਰਾਜਾ ਬੇਹੋਸ਼ ਹੋ ਕੇ ਪਿੱਛੇ ਚਲਿਆ ਜਾਂਦਾ ਹੈ। ਹੋਰ ਕਈ ਰਾਜੇ ਕੁਛ ਅੱਗੇ ਵਧੇ ਪਰ ਕੁਛ ਪਿੱਛੇ ਨੂੰ ਵੀ ਭੱਜੇ। ਮਧਕਰ ਸ਼ਾਹ ਰਾਜਾ ਚੰਦੇਲੀਆ, ਇਹ ਵੀ ਕੋਚ ਰੋਸ ਦੇ ਵਿੱਚ ਆਇਆ, ਦੁਨੀਆ ਭੱਜਿਆ ਜਾਂਦਿਆਂ ਨੂੰ ਦੇਖ ਕੇ। ਇੱਥੋਂ ਆਰੰਭ ਹੋ ਰਿਹਾ। ਆਓ ਜਿੰਨਾ ਕੁ ਸਮਾਂ ਹੈ ਆਪਾਂ ਗੁਰੂ ਚਰਨਾਂ 'ਚ ਜੁੜੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਵਿਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ। ਵਾਹਿਗੁਰੂ ਜੀ। ਦੋਹਰਾ। ਫਤਿਹ ਸ਼ਾਹ ਭਾਜਿਓ ਪਿਖਿਓ ਹਰੀ ਚੰਦ ਚੰਦੇਲ।
ਫਤਿਹ ਸ਼ਾਹ ਰਾਜਾ ਭੱਜਿਆ ਜਾਂਦਾ ਦੇਖ ਲਿਆ ਹਰੀ ਚੰਦ ਨੇ। ਹਰੀ ਚੰਦ ਦੋ ਹੋਏ ਨੇ, ਇੱਕ ਤਾਂ ਹਰੀ ਚੰਦ ਹੰਡੂਰੀਆ ਰਾਜਾ ਹੋਇਆ, ਪਰ ਇਹ ਜਿਹੜਾ ਹਰੀ ਚੰਦ ਸੀ ਇਹ ਇੱਕ ਚੰਦੇਲੀਆ ਹਰੀ ਚੰਦ ਸੀ, ਜਿਹੜਾ ਮਧਕਰ ਸ਼ਾਹ ਦੇ ਨਾਲ ਦਾ ਜਰਨੈਲ ਸੀ। ਇਹ ਵੀ ਬੜਾ ਸੂਰਮਾ ਸੀ। ਇਹਨਾਂ ਨੇ ਦੇਖ ਲਿਆ ਹੈ ਕਿ ਫਤਿਹ ਸ਼ਾਹ ਭੱਜ ਚੱਲਿਆ ਹੈ।
ਚਕਿਰਤ ਚਿਤ ਚੋਪਿਓ ਚਪਿਓ ਗਏ ਹਾਥ ਮੈਂ ਸੇਲ।
ਇਹ ਬੜਾ ਚਕਿਰਤ ਹੋਇਆ, ਹੈਰਾਨ ਹੋਇਆ ਕਿ ਫਤਿਹ ਸ਼ਾਹ ਭੱਜਿਆ ਜਾ ਰਿਹਾ ਹੈ।
ਪਰ ਇਹਦੇ ਮਨ ਦੇ ਵਿੱਚ ਗੁੱਸਾ ਆਇਆ, ਚੌਂਪਿਆ, ਵੀਰ ਰਸ ਜਾਗਿਆ ਹੈ।
ਰਸਾਵਲ ਚੰਦ ਦਇਆ ਰਾਮ ਬੀਰੰ, ਨਦੰਗ ਚੰਦ ਧੀਰੰ।
ਇਧਰੋਂ ਭਾਈ ਦਇਆ ਚੰਦ, ਦਇਆ ਰਾਮ ਜੀ, ਜਿਹੜੇ ਗੁਰੂ ਘਰ ਦੇ ਵਿੱਚ ਪ੍ਰੋਹਤ ਮੰਨੇ ਜਾਂਦੇ ਸੀ, ਇਹ ਦਾਦੇ ਪੜਦਾਦਿਆਂ ਤੋਂ ਦਇਆ ਰਾਮ ਦੇ ਪਿਤਾ ਜਾਤੀ ਮਲਕ ਜੀ, ਜਾਤੀ ਮਲਕ ਦੇ ਪਿਤਾ ਸਿੰਘਾ ਪ੍ਰੋਹਤ ਜੀ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਜੰਗ ਲੜੇ ਸਨ। ਇਹ ਦਇਆ ਰਾਮ ਨੂੰ ਵੀ ਜੋਸ਼ ਆ ਗਿਆ। ਇਧਰ ਭਾਈ ਨੰਦ ਚੰਦ ਜਿਹੜਾ ਭਾਈ ਬਹਿਲੋਕਿਆਂ ਚੋਂ ਸੂਰਮਾ ਸੀ, ਉਹਨੂੰ ਵੀ ਜੋਸ਼ ਆ ਗਿਆ ਹੈ।
ਕੁਪਿਓ ਗੰਗ ਰਾਮੰ ਗੁਲਾਬੰ ਸੋ ਨਾਮੰ।
ਗੰਗਾ ਰਾਮ ਜੀ ਵੀ ਬੜੇ ਜੋਸ਼ ਦੇ ਵਿੱਚ ਆ ਗਏ ਹਨ। ਇਸੇ ਤਰ੍ਹਾਂ ਗੁਲਾਬ ਚੰਦ ਜੀ ਵੀ ਰੋਸ ਵਿੱਚ ਆਏ।
ਮਰਿਓ ਜੀਤ ਮੱਲੰਗ ਪਿਖਿਓ ਭੂਮ ਥਲੰਗ।
ਕਿਉਂਕਿ ਮਨ ਦੇ ਵਿੱਚ ਗੁੱਸਾ ਆ ਗਿਆ ਕਿ ਜੀਤ ਮੱਲ ਜੀ ਸ਼ਹੀਦੀ ਪਾ ਗਏ ਨੇ। ਪਤਾ ਹੀ ਹੈ ਜਦੋਂ ਭਰਾ ਮਰ ਜੇ ਜੰਗ ਦੇ ਵਿੱਚ ਫਿਰ ਕਿੰਨਾ ਗੁੱਸਾ ਆਉਂਦਾ ਹੈ, ਜੋਸ਼ ਆ ਜਾਂਦਾ। ਬੱਚੇ ਨੂੰ ਭਾਈ ਥੋੜ੍ਹਾ ਜਿਹਾ ਨਾ ਰੌਲਾ ਪਾਉਣਾ ਹਟਾਓ, ਰੋਕੋ, ਕਿਉਂਕਿ ਕਥਾ ਹੋ ਰਹੀ ਹੈ, ਸੰਗਤਾਂ ਸੁਣ ਰਹੀਆਂ ਨੇ। ਸੋ ਇਸ ਤਰ੍ਹਾਂ ਜੀਤ ਮੱਲ ਜੀ ਤਾਂ ਸ਼ਹੀਦੀ ਹੋਣ ਕਰਕੇ ਫਿਰ ਗੰਗਾ ਰਾਮ ਜੀ, ਗੁਲਾਬ ਚੰਦ ਜੀ, ਇਹਨਾਂ ਨੂੰ ਬੜਾ ਜੋਸ਼ ਆਇਆ ਹੈ।
ਸਭੈ ਕੋਪ ਤਾਏ ਪਹਾੜੀ ਪਲਾਏ।
ਐਨੇ ਜੋਸ਼ ਦੀ ਹੱਲਾ ਕੀਤਾ, ਪਹਾੜੀਏ ਭੱਜ ਚੱਲੇ ਹਨ।
ਸਧੀਰੰ ਚੰਦੇਲੰ ਧਰੇ ਹਾਥ ਸੇਲੰ।
ਪਰ ਇਹ ਜਿਹੜਾ ਚੰਦੇਲੀਆ ਮਧਕਰ ਸ਼ਾਹ ਤੀ ਤੇ ਹਰੀ ਚੰਦ ਦੇ ਦੋਏ, ਇੱਕ ਰਾਜਾ ਸੀ, ਇੱਕ ਉਹਦਾ ਜਰਨੈਲ ਸੀ, ਇਹਨਾਂ ਨੂੰ ਵੀ ਬੜਾ ਜੋਸ਼ ਆ ਗਿਆ ਹੈ।
ਅੜਿਓ ਅਗਰ ਆਏ ਕੁਲੰਗ ਲਾਜ ਪਾਏ।
ਇਹਨਾਂ ਨੇ ਆਪਣੀ ਕੁੱਲ ਦੀ ਰਾਜਪੂਤੀ ਰਠੌਰ ਦੀ ਲਾਜ ਰੱਖੀ, ਅੱਗੇ ਆ ਕੇ ਅੜ ਗਏ ਹਨ।
ਹਤਿਓ ਇਦਵੈ ਕੈ ਰਹਿਓ ਠਾਢ ਹੈ ਕੈ।
ਇਹ ਹਰੀ ਚੰਦ ਨੇ ਇੱਕ ਦੋ ਸੂਰਮੇ ਗੁਰੂ ਕੇ ਸ਼ਹੀਦ ਕੀਤੇ।
ਨਿਕਾਰੇ ਕਿਰਪਾਨਾ ਚਾਹੈ ਸ਼ਤਰ ਹੰਨਾ।
ਇਉਂ ਤਲਵਾਰਾਂ ਨਿਕਲੀਆਂ ਇੱਕ ਦੂਸਰੇ ਨੂੰ ਕੱਟਣ ਦੇ ਵਾਸਤੇ, ਸ਼ਹੀਦ ਕਰਨ ਮਾਰਨ ਵਾਸਤੇ ਚੱਲੀਆਂ ਹਨ।
ਦਇਆ ਰਾਮ ਆਦੰਗ ਢੁਕੇ ਬੋਲ ਬਾਦੰਗ।
ਇਧਰੋਂ ਦਇਆ ਰਾਮ ਜੀ ਤੋਂ ਆਦਿ ਸਾਰੇ ਸੂਰਮੇ ਬੜੇ ਜੋਸ਼ ਦੀ ਜੈਕਾਰੇ ਛੱਡਦੇ ਹੋਏ, ਲਲਕਾਰੇ ਮਾਰਦੇ ਢੁਕੇ ਜੰਗ ਵਿੱਚ ਅੱਗੇ ਵਧੇ ਹਨ।
ਕਰੈ ਖੱਗ ਘਾਤਾ ਕਟਿਓ ਸ਼ਤਰ ਗਾਤਾ।
ਖੱਗ ਨਾਮ ਖੰਡੇ ਦਾ ਜਦੋਂ ਖੰਡਾ ਵਾਹਿਆ ਜਾਂਦਾ ਤਾਂ ਫਿਰ ਵੈਰੀ ਨੂੰ ਪਟਕ ਵੱਢ ਕੇ ਸੁੱਟ ਦਿੰਦਾ ਹੈ।
ਚਿਤੰ ਸੁਆਮ ਕਾਮੰ ਗਿਰਿਓ ਜੰਗ ਧਾਮੰਗ।
ਇਉਂ ਬਹੁਤ ਜ਼ਿਆਦਾ ਸੂਰਮੇ ਇਹ ਬਾਹਲੀ ਜ਼ਿਆਦਾ ਭਿਆਨਕ ਹੁੰਦੀ ਜੰਗ ਦੇ ਵਿੱਚ ਆਪਣੇ ਮਾਲਕ, ਆਪਣੇ ਸਿਰ ਦੇ ਸਾਈਂ ਦੇ ਵਾਸਤੇ ਕੰਮ ਆਏ।
ਭਾਵ ਕਿ ਆਪਣੇ ਆਪ ਨੂੰ ਨਿਛਾਵਰ ਕੀਤਾ, ਕੁਰਬਾਨੀਆਂ ਦਿੱਤੀਆਂ।
ਰਖਿਓ ਧਰਮ ਬੀਰੰ ਤਜੀ ਹੈ ਨਾ ਧੀਰੰਗ।
ਜਿਹੜੇ ਧਰਮੀ ਸੂਰਮੇ ਸੀ ਉਹਨਾਂ ਨੇ ਧੀਰਜ ਰੱਖੀ, ਵੱਢ ਕੇ ਮਰ ਗਏ ਹਨ ਇੱਕ ਦੂਸਰੇ ਨੂੰ ਮਾਰਦੇ ਹੋਏ, ਪਰ ਧੀਰਜ ਨਹੀਂ ਹਾਰੀ, ਨਾ ਹੀ ਪਿੱਛੇ ਮੁੜੇ ਹਨ।
ਭਇਓ ਟੋਕ ਟੋਕੰ ਪਰੇ ਕੂਕ ਕੂਕੰ।
ਬੜੇ ਜ਼ੋਰ ਦੀ ਕੂਕਾਂ ਮਾਰਦੇ ਟੁਕੜੇ ਟੁਕੜੇ ਹੋ ਕੇ ਗਿਰ ਗਏ ਨੇ ਧਰਤੀ ਤੇ ਲੜਦੇ ਹੋਏ।
ਗਇਓ ਭਾਜ ਰਾਜਾ ਤਜੋ ਜੰਗ ਕਾਜਾ।
ਜਦੋਂ ਇਹ ਗੁਰਸਿੱਖ ਸੂਰਮਿਆਂ ਦਾ ਭੇੜ ਪੈ ਗਿਆ, ਕਿਉਂਕਿ ਇਹੀ ਫਰਕ ਹੈ, ਇੱਧਰ ਤਾਂ ਪਹਿਲੀ ਮੌਤ ਕਬੂਲ ਕਰਕੇ ਲੜ ਰਹੇ ਸੀ, ਲੜ ਉਹ ਵੀ ਰਹੇ ਸੀ, ਉਹਨਾਂ ਦੇ ਵਿੱਚ ਵੀ ਸੂਰਮੇ ਸੀ, ਪਰ ਉਹਨਾਂ ਦਾ ਇਹ ਨਹੀਂ ਸੀ ਕਿ ਜਿੰਨਾ ਹੋ ਸਕੇ ਆਪਣੇ ਆਪ ਨੂੰ ਬਚਾ ਕੇ ਮਾਰੀਏ। ਪਰ ਹੁਣ ਜਦੋਂ ਗੁਰਸਿੱਖਾਂ ਦਾ ਜੋਸ਼ ਪੈ ਗਿਆ, ਜ਼ੋਰ ਵੱਧ ਗਿਆ, ਤਾਂ ਜਿਹੜਾ ਮਧਕਰ ਸ਼ਾਹ ਵੀ ਇਹ ਵੀ ਭੱਜ ਚੱਲਿਆ ਹੈ।
ਰਿਸੇ ਖਾਨ ਜਾਦੇ ਬਜੇ ਦੀ ਬਾਜੇ।
ਇਧਰ ਜਿਹੜੇ ਪਠਾਨ ਲੜਨ ਵਾਸਤੇ ਆਏ ਸੀ ਉਹ ਵੀ ਅੱਗੇ ਵਧੇ ਹਨ, ਹੁਣ ਉਹਨਾਂ ਨੇ ਮੋਰਚਾ ਸੰਭਾਲਿਆ।
ਫਿਰੇ ਫੇਰ ਸਾਰੇ ਕਰੈ ਮਾਰ ਮਾਰੇ।
ਉਹ ਵੀ ਮੁੜ ਕੇ ਫੇਰ ਮਾਰ ਲੋ ਮਾਰ ਲੋ ਕਰਦੇ ਗੁਰਸਿੱਖਾਂ ਤੇ ਆ ਪਏ ਹਨ।
ਨਿਜਾਬੰ ਪਠਾਨਾ ਸੰਗੋ ਸ਼ਾਹ ਜਵਾਨਾ।
ਜਿਹੜਾ ਨਿਜਾਬਤ ਖਾਨ ਸੀ ਉਹ ਆਪਣੇ ਨਾਲ ਦੇ ਸੂਰਮਿਆਂ ਨੂੰ ਲੈ ਕੇ ਭਾਈ ਸੰਗੋ ਸ਼ਾਹ ਦੇ ਸਾਹਮਣੇ ਹੋ ਗਿਆ ਹੈ।
ਅੜੇ ਆਪ ਮਾਹੀ ਹਟੇ ਪੈਰ ਨਾਹੀ।
ਪਰ ਆਪਸ ਵਿੱਚ ਹੀ ਹੁਣ ਭਾਈ ਸੰਗੋ ਸ਼ਾਹ ਤੇ ਨਿਜਾਬਤ ਖਾਨ ਆਹਮਣੋ ਸਾਹਮਣੇ ਹੋ ਗਏ ਨੇ, ਪੈਰ ਪਿੱਛੇ ਨਹੀਂ ਕਰਦੇ।
ਸਭਾ ਵਿੱਚ ਜੋ ਤੇ ਮੇਲ ਦੋ।
ਜਿਨ੍ਹਾਂ ਦਾ ਸਭਾ ਵਿੱਚ ਮੇਲ, ਕਿਉਂਕਿ ਨਿਜਾਬਤ ਖਾਨ ਨੂੰ ਪੀਰ ਬੁੱਧੂ ਸ਼ਾਹ ਨੇ ਗੁਰੂ ਮਹਾਰਾਜ ਕੋਲ ਨੌਕਰ ਰਖਾਇਆ ਸੀ। ਇਹ ਵੀ ਬੜਾ ਸੂਰਮਾ ਸੀ ਖਾਨ ਪਠਾਨ। ਇਧਰੋਂ ਭਾਈ ਸੰਗੋ ਸ਼ਾਹ ਬੜਾ ਸੂਰਮਾ ਸੀ। ਇਹ ਗੁਰੂ ਕੇ ਦਰਬਾਰ ਦੇ ਵਿੱਚ ਜਦੋਂ ਸਤਿਗੁਰੂ ਮਹਾਰਾਜ ਕਸਰਤ ਕਰਾਉਂਦੇ ਸੀ ਇੱਕ ਦੂਸਰੇ ਦੇ ਨਾਲ।
ਪੂਰਗ ਬੀਰ ਚਨਾਰੇ ਗੁਰੂ ਤੀਰ ਵਾਰੇ।
ਮਹਾਰਾਜ ਦੇ ਕੋਲ ਰਹਿੰਦਿਆਂ ਸਮੇਂ ਚੰਗੀ ਤਰ੍ਹਾਂ ਇੱਕ ਦੂਸਰੇ ਨੂੰ ਜਾਣਦੇ ਸਨ, ਇੱਕ ਦੂਸਰੇ ਦੇ ਬਲ ਨੂੰ ਵੀ ਜਾਣਦੇ ਸੀ ਕਿ ਇਹਦੇ ਵਿੱਚ ਕਿੰਨਾ ਬਲ ਹੈ, ਇਹਦੇ ਵਿੱਚ ਕਿੰਨਾ ਬਲ ਹੈ।
ਦੋਹੇ ਰਾਹ ਕਰਤ ਹੁਤੇ ਰਣ ਘਾਤ ਬਹੁ ਘਾਤ ਅਨੇਕ ਉਪਾਵ।
ਹੁਣ ਆਪਸ ਵਿੱਚ ਹੀ ਦੋਏ ਸਾਹਮਣੇ ਹੋ ਗਏ ਹਨ, ਇੱਕ ਦੂਸਰੇ ਦੇ ਨਾਲ ਲੜਦੇ ਹੋਏ। ਪਹਿਲਾਂ ਗੱਲਾਂ ਬਾਤਾਂ ਵੀ ਕਰਦੇ ਹੁੰਦੇ ਸੀ ਜਦੋਂ ਕਸਰਤ ਕਰਦੇ ਸੀ ਮਹਾਰਾਜ ਕੋਲ ਕਿ ਇਉਂ ਜੰਗ ਲੜੀਂਦੀ ਹੈ, ਇਸ ਤਰ੍ਹਾਂ ਜੰਗ ਕਰੀਂਦੀ ਹੈ, ਜੰਗ ਦੇ ਦਾਅ ਕਰਨੇ, ਵਾਰ ਕਰਨਾ, ਆਪਣਾ ਵਾਰ ਬਚਾਉਣਾ, ਇਹ ਆਪਸ ਵਿੱਚ ਹੀ ਦੋਏ ਪਹਿਲਾਂ ਕਸਰਤ ਕਰਨ ਕਰਕੇ ਜਾਣਦੇ ਸੀ।
ਮਾਨਤ ਪਟ ਵੱਡ ਆਪ ਕੋ ਦੋਨੋਂ ਸਹਿਜ ਸੁਭਾਏ।
ਸੁਤੇ ਸਿੱਧ ਦੋਏ ਸੂਰਮੇ ਆਪਣੇ ਆਪ ਨੂੰ ਬਹੁਤ ਵੱਡੇ ਸੂਰਮੇ ਕਹਾਉਂਦੇ ਸੀ। ਸੰਗੋ ਸਾਹਿਬ ਕਹਿੰਦਾ ਸੀ ਮੈਂ ਵੀ ਵੱਡਾ ਸੂਰਮਾ, ਨਿਜਾਬਤ ਖਾਨ ਦੇ ਮਨ ਦੇ ਵਿੱਚ ਵੀ ਇਹ ਸੀ ਕਿ ਮੈਂ ਖਾਨ ਹਾਂ, ਪਠਾਨ ਹਾਂ, ਮੇਰਾ ਮੁਕਾਬਲਾ ਕਿਹਨੇ ਕਰਨਾ ਹੈ? ਉਹ ਵੀ ਸੂਰਮਾ ਸਦਾਉਂਦਾ ਸੀ।
ਰਸਾਵਲ ਛੰਦ। ਭਏ ਜਾਦ ਸੋ ਭਿਰੇ ਬੀਰ ਦੋ।
ਉਹ ਪਿਛਲੀਆਂ ਯਾਦਾਂ ਗੁਰੂ ਕੋਲ ਰਹਿੰਦਿਆਂ ਹੋਇਆਂ ਕਸਰਤ ਕਰਦੀਆਂ ਯਾਦ ਆ ਗਈਆਂ। ਹੁਣ ਦੋਏ ਸੂਰਮਿਆਂ ਦਾ ਭੇੜ ਪੈ ਗਿਆ ਹੈ।
ਕਰੈ ਸ਼ੀਘਰਤਾਈ ਪਰਿਓ ਨੇਰ ਆਈ।
ਬਹੁਤ ਜਲਦੀ ਕੀਤੀ ਹੈ, ਇੱਕ ਦੂਸਰੇ ਦੇ ਨੇੜੇ ਹੋਏ ਹਨ।
ਕਿਰਪਾਨੈ ਨਿਕਾਲੀ ਭਇਓ ਭੇਰ ਭਾਰੀ।
ਤਲਵਾਰਾਂ ਖਿੱਚ ਲਈਆਂ ਨੇ, ਭਾਰੀ ਭੇੜ ਪੈ ਗਿਆ ਦੋਵਾਂ ਸੂਰਮਿਆਂ ਦਾ।
ਧਰੀ ਢਾਲ ਆਗੈ ਤਕੇ ਦਾਵ ਲਾਗੈ।
ਢਾਲਾਂ ਹੱਥਾਂ 'ਚ ਲਈਆਂ ਹਨ, ਤੱਕਦੇ ਹਨ ਦਾਅ ਲਾਉਣ ਵਾਸਤੇ, ਤਾਂ ਭਾਵ ਕਿ ਤਲਵਾਰ ਚਲਾਉਂਦੇ ਨੇ, ਇੱਕ ਦੂਸਰੇ ਦੀ ਢਾਲ ਤੇ ਰੋਕਦੇ ਹਨ।
ਉਬਾਰੈ ਚਲਾਵੈ ਸਰੀਰੰ ਬਚਾਵੈ।
ਵਾਰ ਕਰਦੇ ਹਨ ਤੇ ਦੂਸਰੇ ਦੇ ਵਾਰ ਤੋਂ ਆਪਣੇ ਸਰੀਰ ਨੂੰ ਬਚਾਉਂਦੇ ਹਨ।
ਖਰੰ ਖੱਗ ਧਾਰੈ ਸੋ ਉੱਚੇ ਉਸਾਰੈ।
ਜਿਹੜੇ ਖੰਡੇ ਦੋਹਾਂ ਨੇ ਪਕੜੇ ਹੋਏ ਨੇ, ਬਹੁਤ ਤਿੱਖੀਆਂ ਧਾਰਾਂ ਦੀਆਂ ਤਲਵਾਰਾਂ ਹਨ, ਬੜੇ ਤੇਜ਼ ਹਨ ਜਿਹੜੇ ਵਾਹੇ ਜਾ ਰਹੇ ਨੇ।
ਲਗੈ ਘਾਵ ਅੰਗਾ ਭਏ ਲਾਲ ਰੰਗਾ।
ਵਾ ਜਿੱਥੇ ਕਿਤੇ ਮਾੜੀ ਜਿਹੀ ਵੀ ਚੁੰਝ ਜਾਂ ਕਿਤੇ ਪਾਸੇ ਲੱਗਦੀ ਹੈ, ਨਾਲ ਦੀ ਨਾਲ ਉਥੋਂ ਸਾਰਾ ਰੰਗ ਲਾਲ ਹੋ ਜਾਂਦਾ, ਖੂਨ ਵਹਿ ਤੁਰਦਾ ਹੈ।
ਬਿਓ ਸ਼ਰੋਣ ਜਾਏ ਤਜਿਓ ਪੈ ਨ ਥਾਏ।
ਇਉਂ ਸੂਰ ਖੂਨ ਵਗ ਰਿਹਾ ਸਰੀਰਾਂ ਦੇ ਵਿੱਚੋਂ, ਫੇਰ ਵੀ ਪੈਰ ਨਹੀਂ ਪਿੱਛੇ ਮੋੜ ਰਹੇ।
ਮਨੋ ਢਾਕ ਫੂਲੇ ਦੋ ਬੀਰ ਝੂਲੇ।
ਦੋਏ ਸੂਰਮੇ ਭਾਈ ਸੰਗੋਸਾਹ ਤੇ ਨਿਜਾਬਤ ਖਾਨ ਇਉਂ ਦੋਏ ਜੰਗ ਦੇ ਵਿੱਚ ਝੂਲ ਰਹੇ ਨੇ। ਲੋਕ ਸਾਰੇ ਬਾਕੀ ਸੂਰਮੇ ਖੜੇ ਦੇਖ ਰਹੇ ਨੇ। ਜਿਵੇਂ ਢੱਕ ਇੱਕ ਪਲਾਹ ਹੁੰਦਾ ਹੈ, ਦਰਖਤ ਹੈ, ਪਿੱਪਲ ਵੀ ਆਪਾਂ ਕਹਿ ਦਿੰਦੇ ਹਾਂ, ਉਹਨੂੰ ਆਪਾਂ ਪਲਾਹ ਵੀ ਕਹਿੰਦੇ ਹਾਂ ਤੇ ਢੱਕ ਵੀ ਕਹਿੰਦੇ ਹਾਂ ਉਹਨੂੰ। ਕੇਸੂ, ਸਾਰੇ ਪੱਤੇ ਝੜ ਜਾਂਦੇ ਨੇ, ਫਿਰ ਉਹਦੇ ਫੁੱਲ ਆਉਂਦੇ ਨੇ, ਬਹੁਤ ਸੁੰਦਰ ਗੁਲਾਬੀ ਰੰਗ ਦੇ ਹੁੰਦੇ ਨੇ, ਫਿਰ ਸਾਰਾ ਗੁਲਾਬ ਰੰਗ ਦਾ ਹੀ ਹੋ ਜਾਂਦਾ ਹੈ। ਇਸ ਕਰਕੇ ਉਹ ਮਾਨੋ ਹਵਾ ਦੇ ਵਿੱਚ ਝੂਲ ਰਿਹਾ ਹੈ। ਪਲਾਹ ਦਾ ਦਰਖਤ, ਫੁੱਲ ਆਏ ਹੋਏ ਨੇ। ਇਹ ਦੋਏ ਸੂਰਮਿਆਂ ਦੇ ਕੱਪੜੇ ਭਿੱਜ ਚੁੱਕੇ ਨੇ, ਲਾਲ ਹੋ ਚੁੱਕੇ ਨੇ। ਇਹ ਝੂਲ ਰਹੇ ਨੇ ਜੰਗ ਦੇ ਵਿੱਚ, ਭਾਵ ਕਿ ਦੋਏ ਤਲਵਾਰਾਂ ਫੜੀਆਂ ਨੇ, ਢਾਲਾਂ ਫੜੀਆਂ ਨੇ, ਇੱਕ ਦੂਸਰੇ ਤੇ ਵਾਰ ਕਰ ਰਹੇ ਨੇ।
ਰਣ ਰੰਗ ਸੋਹਾ ਗੁਰੂ ਕੀਨ ਦੋਹਾ।
ਇਹ ਜਦੋਂ ਮਹਾਨ ਜੰਗ ਹੋ ਰਿਹਾ ਸੀ, ਜੰਗ ਜਦੋਂ ਪੂਰਾ ਸਿਖਰ ਤੇ ਜਾ ਰਿਹਾ, ਦੋਹਾਂ ਦੇ ਵਾਰ ਹੋਏ, ਗੁਰੂ ਕਲਗੀਧਰ ਮਹਾਰਾਜ ਆਪ ਵੀ ਦੇਖ ਰਹੇ ਸੀ। ਮਹਾਰਾਜ ਨੇ ਉਸ ਸਮੇਂ ਦੇਖਦਿਆਂ ਹੋਇਆਂ ਜਦੋਂ ਆਖਰੀ ਇਹਨਾਂ ਦੇ ਵਾਰ ਹੋਏ, ਫਿਰ ਮਹਾਰਾਜ ਨੇ ਦੋਹਰਾ ਉਚਾਰਨ ਕੀਤਾ ਹੈ।
ਜੋਹਰਾ ਮਾਰ ਨਿਜਾਬਤ ਖਾਨ ਕੋ ਸੰਗੋ ਜੁਝੈ ਜੁਝਾਰ।
ਭਾਈ ਸੰਗੋਸਾਹ ਜੀ ਨਿਜਾਬਤ ਖਾਨ ਨੂੰ ਮਾਰ ਦਿੱਤਾ, ਪਰ ਆਪ ਵੀ ਜੂਝ ਗਏ।
ਕਿਉਂ ਦੋਹਾਂ ਦਾ ਸਾਂਝਾ ਵਾਰ ਹੋਇਆ, ਜਿਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਜਹਾਨ ਖਾਨ ਦਾ ਹੋਇਆ ਸੀ ਸਾਂਝਾ ਵਾਰ ਖੰਡੇ ਨਾਲ। ਇਸੇ ਤਰ੍ਹਾਂ ਕਿ ਸੂਰਮਿਆਂ ਦਾ ਫਿਰ ਇਹੀ ਆਖਰੀ ਹੁੰਦਾ ਨਾ, ਜਿਹੜੇ ਪੂਰਨ ਵਿੱਦਿਆ ਜਾਣਦੇ ਨੇ ਉਹ ਫਿਰ ਵਾਰ ਹੋਣ ਨਹੀਂ ਦਿੰਦੇ ਆਪਣੇ ਸਰੀਰ ਤੇ। ਪਰ ਜਦੋਂ ਕਿਤੇ ਐਸਾ ਅੜ ਜਾਵੇ, ਦੋਹਾਂ ਦਾ ਸਾਂਝਾ ਹੀ ਵਾਰ ਹੋਇਆ ਕਰਦਾ ਹੈ। ਸੂਰਮਿਆਂ ਦੀ ਨਿਸ਼ਾਨੀ ਹੈ, ਜਿਹੜੇ ਐਨ ਸਿਰੇ ਦੇ ਚੋਟੀ ਦੇ ਸੂਰਮੇ ਹੁੰਦੇ ਨੇ। ਹੁਣ ਦੋਹਾਂ ਦਾ, ਸੰਗੋ ਸਾਹ ਤੇ ਨਿਜਾਬਤ ਖਾਨ ਦਾ ਵਾਰ ਹੋ ਗਿਆ। ਮਹਾਰਾਜ ਕਹਿੰਦੇ, ਜੂਝੇ ਜੁਝਾਰ, ਜੁਝਾਰੂ ਸੂਰਮਾ ਭਾਈ ਸੰਗੋ ਸਾਹ ਨਿਜਾਬਤ ਖਾਨ ਨੂੰ ਮਾਰਦਾ ਹੋਇਆ ਆਪ ਵੀ ਜੂਝ ਗਿਆ, ਭਾਵ ਕਿ ਸ਼ਹੀਦੀ ਪਾ ਗਿਆ ਹੈ।
ਹਾ ਹਾ ਏ ਲੋਕੈ ਪਿਓ ਸੁਰਗ ਲੋਕ ਜੈਕਾਰ।
ਹਾਂ, ਸੂਰਮਾ ਸ਼ਹੀਦੀ ਪਾਉਂਦਾ ਹੈ, ਠੀਕ ਹੈ, ਇੱਥੇ ਤਾਂ ਹਾਹਾਕਾਰ ਹੋਈ ਹੈ, ਪਰ ਜੈ ਜੈਕਾਰ ਸਵਰਗਾਂ ਦੇ ਵਿੱਚ ਸੱਚਖੰਡ 'ਚ ਸੂਰਮਿਆਂ ਦੀ ਜੈ ਜੈਕਾਰ ਹੁੰਦੀ ਹੈ, ਵੀਰ ਗਤੀ ਸ਼ਹੀਦੀ ਪ੍ਰਾਪਤ ਹੁੰਦੀ ਹੈ।
ਪਿਖ ਪੁਰਸ਼ਾਰਥ ਬੀਰ ਕੋ ਕਰਿਓ ਜੰਗ ਬੜ ਕਾਮ।
ਇਉਂ ਪੁਰਸ਼ਾਰਥ ਕਲਗੀਧਰ ਮਹਾਰਾਜ ਨੇ ਦੇਖ ਲਿਆ ਕਿ ਸਾਡੇ ਸੂਰਮੇ ਨੇ ਬਹੁਤ ਯਤਨ ਕੀਤਾ, ਵੱਡਾ ਕੰਮ ਕੀਤਾ, ਜੰਗ ਦੇ ਵਿੱਚ ਬੈਰੀ ਨੂੰ ਮਾਰਿਆ, ਜਿਹੜਾ ਆਪਣੇ ਆਪ ਨੂੰ ਸਦਵਾਉਂਦਾ ਸੀ ਕਿ ਮੇਰੇ ਬਰਾਬਰ ਦਾ ਕੋਈ ਸੂਰਮਾ ਨਹੀਂ ਹੈ।
ਸੰਗੋ ਕਾ ਸਤਿਗੁਰ ਧਰਿਓ ਨਾਮ ਸ਼ਾਹ ਸੰਗਰਾਮ।
ਕਲਗੀਧਰ ਮਹਾਰਾਜ ਨੇ ਉਸ ਸਮੇਂ ਭਾਈ ਸੰਗੋ ਸਾਹ ਨੂੰ ਸ਼ਾਹ ਸੰਗਰਾਮ ਦਾ ਵਰ ਦਿੱਤਾ। ਸ਼ਾਹ ਸੰਗਰਾਮ ਵੀ ਜੰਗ ਦਾ ਬਾਦਸ਼ਾਹ। ਇਹ ਬਚਨ ਕੀਤੇ ਮਹਾਰਾਜ ਨੇ, ਕਹਿੰਦੇ ਸਾਡਾ ਭਰਾ ਜੰਗ ਦਾ ਬਾਦਸ਼ਾਹ ਹੈ। ਇਉਂ ਮਹਾਰਾਜ ਨੇ ਖਿਤਾਬ ਦਿੱਤਾ ਭਾਈ ਸੰਗੋ ਸ਼ਾਹ ਨੂੰ।
ਰਸਾਵਲ ਛੰਦ। ਲਗੇ ਘਾਵ ਸ਼ੋਹੈ ਇੱਟ ਚੜੀ ਬੰਕ ਪੋਹੈ।
ਘਾਅ ਲੱਗੇ ਹੋਏ ਸਨ, ਬੰਕਾਂ ਭਾਵ ਕੇ ਭਰਵੱਟੇ ਚੜ੍ਹੇ ਹੋਏ ਸਨ, ਜੋਸ਼ ਦੇ ਨਾਲ ਤਿਉੜੀਆਂ ਪਈਆਂ ਹੋਈਆਂ ਸਨ ਮੱਥਿਆਂ ਤੇ।
ਗਿਰਿਓ ਜੰਗ ਮਾਈ ਹਟਿਓ ਪੈਰ ਨਾਹੀ।
ਪਿੱਛੇ ਨਹੀਂ ਪੈਰ ਮੋੜੇ, ਪਰ ਜੰਗ ਦੇ ਵਿੱਚ ਲੜਦੇ ਲੜਦੇ ਸ਼ਹੀਦੀਆਂ ਪਾ ਗਏ ਨੇ।
ਗਇਓ ਦੇਵ ਲੋਕੰ ਜਹਾਂ ਨਾਹਿ ਸ਼ੋਕੰ।
ਇਉਂ ਜਿੱਥੇ ਕੋਈ ਸ਼ੋਕ ਨਹੀਂ ਹੈ, ਦੇਵ ਲੋਕ ਚਲੇ ਗਏ, ਅਮਰ ਸ਼ਹੀਦ ਹੋਏ।
ਗਿਰੇ ਬੀਰ ਦੋਏ ਪ੍ਰਭੂ ਪੇਖ ਸੋਏ।
ਦੋਏ ਸੂਰਮੇ ਸਦਾ ਵਾਸਤੇ ਸੌਂ ਗਏ ਨੇ ਰਣ ਭੂਮੀ ਵਿੱਚ।
ਚੱਲਿਆ ਚੱਲਿਆ ਆਪ ਆਗੇ ਹਿਰਦੇ ਕੋਪ ਜਾਗੇ।
ਕਿਉਂਕਿ ਕਲਗੀਧਰ ਮਹਾਰਾਜ ਦਾ ਭਾਈ ਸੰਗੋ ਸਾਹ ਨਾਲ ਬਹੁਤ ਜ਼ਿਆਦਾ ਪਿਆਰ ਸੀ। ਇੱਕ ਤਾਂ ਭੂਆ ਦਾ ਪੁੱਤਰ ਸੀ, ਦੂਸਰੇ ਵੱਡੇ ਵੀ ਸੀ ਮਹਾਰਾਜ ਦੀ ਉਮਰ ਚੋਂ। ਫਿਰ ਉਹ ਸੂਰਮੇ ਸਨ, ਗੁਰੂ ਨੂੰ ਪੂਰਨ ਗੁਰੂ ਕਰਕੇ ਮੰਨਦੇ ਸੀ। ਜਦੋਂ ਹੀ ਭਾਈ ਸੰਗੋ ਸਾਹ ਦੀ ਸ਼ਹੀਦੀ ਹੋ ਜਾਂਦੀ ਹੈ, ਮਹਾਰਾਜ ਖੜ੍ਹੇ ਸਨ ਉੱਚੀ ਥੀਹ ਤੋਂ, ਸਾਰਾ ਜੰਗ ਦੇਖ ਰਹੇ ਸੀ। ਬਸ ਉਸੇ ਸਮੇਂ ਮਹਾਰਾਜ ਨੇ ਆਪਣਾ ਘੋੜਾ ਤੋਰ ਦਿੱਤਾ ਹੈ।
ਸੰਭਾਰੇ ਕੋਦੰਡੰ ਖਤੰਗ ਪ੍ਰਚੰਡੰ।
ਮਹਾਰਾਜ ਨੇ ਉਸੇ ਸਮੇਂ ਆਪਣਾ ਧਨੁਸ਼ ਜਿਹੜਾ ਮਹਾਨ ਬੜਾ ਕਠੋਰ ਸੀ ਸੰਭਾਲ ਲਿਆ, ਨਾਲ ਦੀ ਨਾਲ ਤਿੱਖੇ ਤੀਰ ਭੱਥੇ ਚੋਂ ਕੱਢ ਕੇ ਜੋੜ ਲਏ ਹਨ।
ਭਇਓ ਤੇਜ ਕੌੜਾ ਜਰੀ ਜੀਨ ਬੋਰਾ।
ਜਿਹਦੀ ਕਾਠੀ ਸਾਰੀ ਸੋਨੇ ਦੀ ਮੜ੍ਹੀ ਹੋਈ ਸੀ, ਜਿਹਤੇ ਮਹਾਰਾਜ ਸਵਾਰ ਸਨ, ਉਹ ਘੋੜਾ ਤੇਜ਼ ਹੋ ਗਿਆ ਹੈ ਨੀਲਾ।
ਖਰੇ ਖਾਨ ਖੂਨੀ ਰਿਸੇ ਪੇਖ ਦੂਨੀ।
ਜਿਹੜੇ ਖੂਨੀ ਖਾਨ ਖੜੇ ਸੀ, ਮਹਾਰਾਜ ਨੂੰ ਰੋਸ ਆ ਗਿਆ ਉਹਨਾਂ ਦੇ ਉੱਤੇ।
ਵਜੀ ਬੰਬ ਭੂਰੀ ਸੁਣੀ ਜਾਏ ਦੂਰੀ।
ਨਾਲ ਦੀ ਨਾਲ ਨਗਾਰੇ ਤੇ ਚੋਬਾਂ ਵੱਜ ਗਈਆਂ ਨੇ, ਰਣਜੀਤ ਨਗਾਰਾ ਜ਼ੋਰ ਦੀ ਵਜਾਇਆ ਹੈ ਨਗਾਰਚੀ ਨੇ।
ਉਤੈ ਖਾਨ ਢੂਕੈ ਮੁਖੰ ਮਾਰ ਕੂਕੈ।
ਉਧਰੋਂ ਖਾਨਾਂ ਨੇ ਵੀ ਢੁੱਕਣਾ ਕੀਤਾ, ਮੁਖੋਂ ਮਾਰ ਲੋ ਮਾਰ ਲੋ, ਅਲੀ ਅਲੀ ਦੇ ਨਾਅਰੇ ਲਾਉਂਦੇ ਨੇ।
ਗੁਰੂ ਬਾਨ ਲੀਨਾ ਧਨੈ ਐਚ ਕੀਨਾ।
ਕਲਗੀਧਰ ਮਹਾਰਾਜ ਨੇ ਬਾਣ ਆਪਣੇ ਧਨੁਸ਼ ਦੇ ਵਿੱਚ ਪਾ ਜੋੜ ਕੇ ਖਿੱਚ ਲਿਆ ਹੈ।
ਤਜਿਓ ਬੇਗ ਸੰਗਾ ਲਗਿਓ ਖਾਨ ਅੰਗਾ।
ਬਹੁਤ ਤੇਜ਼ ਤੇਜ਼ ਬਾਣ ਮਹਾਰਾਜ ਦੇ ਕਮਾਨ ਦੇ ਵਿੱਚੋਂ ਨਿਕਲਿਆ, ਜਿਹੜਾ ਇੱਕ ਹੋਰ ਖਾਨ ਸੀ ਉਹਦੇ ਜਾ ਵੱਜਿਆ ਹੈ।
ਗਿਰਿਓ ਜੰਗ ਖੇਤਾ ਨਹੀਂ ਫੇਰ ਚੇਤਾ।
ਬਸ ਉਹ ਮੈਦਾਨੇ ਜੰਗ ਭੂਮੀ ਵਿੱਚ ਗਿਰ ਗਿਆ ਖਾਨ ਜਿਹਦੇ ਵੱਜਿਆ ਤੀਰ, ਮੁੜ ਕੇ ਉਹਨੂੰ ਚੇਤਾ ਨਹੀਂ ਰਿਹਾ, ਭਾਵ ਸਦਾ ਦੀ ਨੀਂਦ ਸੌਂ ਗਿਆ।
ਡਸਿਓ ਨਾਗ ਮਾਨੋ ਕਰੇ ਪ੍ਰਾਨ ਹਾਨੋ।
ਇਉਂ ਮਾਨੋ ਜਿਵੇਂ ਜ਼ਹਿਰੀਲੇ ਨਾਗ ਨੇ ਡੰਗ ਦਿੱਤਾ ਹੋਵੇ, ਇਸੇ ਤਰ੍ਹਾਂ ਡੰਗ ਦਿੱਤਾ ਹੈ ਖਾਨ ਨੂੰ।
ਦੁਤੀ ਬਾਣ ਲੈ ਕੇ ਗੁਣੰਗ ਜ਼ੋਰ ਕਹਿ ਕੈ।
ਨਾਲ ਦੀ ਨਾਲ ਦੂਸਰਾ ਬਾਣ ਮਹਾਰਾਜ ਨੇ ਚੜ੍ਹਾ ਲਿਆ ਚਿਲੇ ਤੇ।
ਧਰਿਓ ਤਾਨ ਤਾਨਾ ਲਗਿਓ ਖਾਨ ਕਾਨਾ।
ਦੂਸਰਾ ਵੀ ਕੰਨ ਤੱਕ ਖਿੱਚ ਕੇ ਚਲਾ ਦਿੱਤਾ ਹੈ, ਜਾ ਕੇ ਸਿੱਧਾ ਹੀ ਇੱਕ ਖਾਨ ਦੇ ਕੰਨ ਦੀ ਜੜ੍ਹ 'ਚ ਵੱਜਿਆ।
ਦੋਹਰਾ। ਸਭ ਖਾਨਨ ਸਰਦਾਰ ਬੜ ਨਾਮ ਸੋ ਭੀਖਨ ਖਾਨ।
ਜਿਹੜਾ ਫਿਰ ਤੀਸਰਾ ਇਹਨਾਂ ਦਾ ਜਰਨੈਲ ਸੀ ਭੀਖਨ ਖਾਨ, ਸਭ ਤੋਂ ਵੱਡਾ ਕਹਾਉਂਦਾ ਸੀ।
ਨਿਮਕ ਹਰਾਮੀ ਜਾਣ ਕੈ ਮਾਰਿਓ ਤੀਖਣ ਬਾਣ।
ਨਿਮਕ ਹਰਾਮੀ ਜਾਣ ਕੇ ਮਹਾਰਾਜ ਨੇ ਭੀਖਨ ਖਾਨ ਨੂੰ ਮਹਾਰਾਜ ਲਲਕਾਰ ਕੇ ਫਿਰ ਬਾਣ ਮਾਰਦੇ ਨੇ।
ਰਸਾਵਲ ਛੰਦ। ਮੁਖੰ ਤਾਕ ਮਾਰਾ ਮਨੋ ਨਾਗ ਕਾਲਾ।
ਇਉਂ ਮਾਨੋ ਕਾਲਾ ਨਾਗ ਤਿੱਖਾ ਬਾਣ ਕਲਗੀਧਰ ਮਹਾਰਾਜ ਜੀ ਭੀਖਨ ਖਾਨ ਦਾ ਮੂੰਹ ਤੱਕ ਕੇ ਮੂੰਹ 'ਚ ਮਾਰਦੇ ਹਨ।
ਚੱਲਿਓ ਸ਼ੂਕ ਆਗੈ ਰਿਪੂ ਤਰਾਸ ਲਾਗੈ।
ਕਮਾਨ ਦੇ ਵਿੱਚੋਂ ਤੀਰ ਨਿਕਲ ਕੇ ਸ਼ੂਕਦਾ ਜਾ ਰਿਹਾ ਵੈਰੀ ਨੂੰ ਖਤਮ ਕਰਨ ਵਾਸਤੇ।
ਨਹੀਂ ਝਾੜ ਠਾੜ ਹੋਵਾ ਪ੍ਰਭੂ ਭੀਮ ਜੋਵਾ।
ਕਲਗੀਧਰ ਮਹਾਰਾਜ ਦਾ ਰੂਪ ਭਿਆਨਕ ਦੇਖ ਕੇ ਭੀਖਨ ਖਾਨ ਖੜਾ ਨਾ ਹੋ ਸਕਿਆ ਸਾਹਮਣੇ।
ਬਚਿਓ ਆਪ ਭਾਗਿਓ ਤੁਰੰਗੈ ਸੋ ਲਾਗਿਓ।
ਕੀ ਕਰਦਾ, ਇੱਕਦਮ ਘੋੜੇ ਦਾ ਸਿਰ ਮੂਹਰੇ ਆ ਜਾਂਦਾ, ਤੀਰ ਤਾਂ ਘੋੜੇ ਦੇ ਮੱਥੇ 'ਚ ਜਾ ਵੱਜਦਾ ਹੈ, ਕਿਉਂਕਿ ਇਹਨੂੰ ਸਿੱਧਾ ਸਾਹਮਣੇ ਚੱਕ ਮਾਰਿਆ ਸੀ ਮਹਾਰਾਜ ਨੇ, ਪਰ ਇਹ ਨਾਲ ਦੀ ਨਾਲ ਭੱਜ ਜਾਂਦਾ ਹੈ ਛੱਡ ਕੇ।
ਪਰਿਓ ਪਾਰ ਜਾਈ ਗਿਰਿਓ ਜੰਗ ਥਾਈ।
ਉਹ ਘੋੜਾ ਤਾਂ ਉੱਥੇ ਹੀ ਗਿਰ ਜਾਂਦਾ ਹੈ, ਪਰ ਇਹ ਭੱਜ ਜਾਂਦਾ ਹੈ।
ਮਰਿਓ ਸੇ ਕਾ ਕੇ ਕਾਨਾ ਚਲਿਓ ਤਿਆਗ ਖਾਨਾ।
ਇਹ ਕਕਾਨ ਘੋੜਾ ਮਰ ਗਿਆ, ਖਾਨ ਭੱਜ ਗਿਆ ਜੰਗ ਦੇ ਵਿੱਚੋਂ।
ਗੁਰੂ ਬਾਣ ਆਨਾ ਤਜੈ ਖਾਨ ਖਾਨਾ।
ਮਹਾਰਾਜ ਨੇ ਇੱਕ ਹੋਰ ਬਾਣ ਆਪਣੇ ਕਮਾਨ ਦੇ ਵਿੱਚ ਚਾੜ੍ਹ ਕੇ ਖਾਨ ਦੇ ਮਾਰਿਆ ਹੈ।
ਨੰਦੰ ਨੰਦ ਚੰਦ ਛੀਪਰ ਦਇਆ ਰਾਮ ਵਿਪਰੰਗ।
ਇਸ ਤਰ੍ਹਾਂ ਮਹਾਰਾਜ ਨੇ ਹੋਰ ਬਹੁਤ ਕਈ ਜਰਨੈਲ ਸੀ ਜਿਹੜੇ ਜੋਸ਼ ਚ ਆ ਗਏ ਪਾਤਸ਼ਾਹ ਨੇ, ਜਿਹੜੇ ਆਪਣੇ ਆਪ ਨੂੰ ਫਿਰਦੇ ਸੀ, ਸਭ ਝਟਕਾ ਦਿੱਤੇ। ਸਦਾ ਦੀ ਨੀਂਦ ਸੁਲਾਈ। ਇੱਧਰ ਭਾਈ ਦਇਆ ਰਾਮ, ਭਾਈ ਨੰਦ ਚੰਦ ਪੂਰੇ ਜੋਸ਼ ਦੇ ਵਿੱਚ ਆ ਗਏ ਹਨ।
ਗੁਰੂ ਕੋ ਪਹਿਰਾ ਸੰਗਰਾਮੰ ਬਡੇਰਾ।
ਬਹੁਤ ਘਮਸਾਨ ਦਾ ਯੁੱਗ ਹੋ ਗਿਆ, ਯੁੱਧ ਹੋ ਗਿਆ। ਕਲਗੀਧਰ ਮਹਾਰਾਜ ਪੂਰੇ ਵੀਰ ਰਸ ਚ ਆ ਗਏ।
ਪਰੇ ਧਾਏ ਦੋਈ ਹਨੈ ਖਾਨ ਸੋਈ।
ਭਾਈ ਦਇਆ ਰਾਮ, ਨੰਦ ਚੰਦ ਜੀ ਧਾ ਕੇ ਪੈ ਗਏ, ਕਈ ਖਾਨ ਜਾਂਦਿਆਂ ਸਾਰ ਹੀ ਝਟਕਾ ਦਿੱਤੇ, ਪਾਰ ਬੁਲਾ ਦਿੱਤੇ।
ਕਰਿਓ ਜੋਰ ਹੱਲਾ ਨਹੀਂ ਜਾਏ ਝੱਲਾ।
ਇੰਨੇ ਜ਼ੋਰ ਦੀ ਗੁਰੂ ਕੇ ਪਿਆਰਿਆਂ ਸਿੱਖਾਂ ਨੇ ਹੱਲਾ ਕੀਤਾ, ਹੁਣ ਇਹਨਾਂ ਪਹਾੜੀਆਂ ਤੋਂ ਨਾ ਪਠਾਣਾਂ ਤੋਂ ਝੱਲਿਆ ਨਾ ਗਿਆ।
ਪਰਿਓ ਸ਼ੋਰ ਉੱਚਾ ਸੋ ਦੂਰੇ ਪਹੁੰਚਾ।
ਬਹੁਤ ਜ਼ੋਰ ਦੀ ਸ਼ੋਰ ਪੈ ਗਿਆ, ਬੜੀ ਦੂਰ ਤੱਕ ਕਿਲਕਾਰੀਆਂ ਜਾਂਦੀਆਂ ਹਨ, ਭਾਵ ਕਿ ਚੀਕਾਂ ਵੀ ਪੈ ਰਹੀਆਂ ਨੇ ਜਿਹੜੇ ਮਰ ਰਹੇ ਨੇ, ਇਉਂ ਬੜੇ ਦੂਰ ਤੱਕ ਸ਼ੋਰ ਜਾ ਰਿਹਾ ਹੈ।
ਟਿਕੇ ਖਾਨ ਨਾਹੀ ਹਿਰਦੇ ਤਰਾਸ ਮਾਹੀ।
ਇਹ ਹੁਣ ਜਿਹੜੇ ਬਚੇ ਨੇ ਉਹ ਟਿਕੇ ਨਹੀਂ, ਮਨ ਦੇ ਅੰਦਰ ਡਰ ਕਰਕੇ ਭੱਜ ਚੱਲੇ।
ਪਰਹਾਰੇ ਸੋ ਭਾਗੇ ਬੜੇ ਘਾਵ ਲਾਗੇ।
ਜਿਹੜੇ ਭਾਵ ਕਿ ਜਿਨ੍ਹਾਂ ਦੇ ਵੱਡੇ ਵੱਡੇ ਘਾਅ ਲੱਗੇ ਨੇ ਉਹ ਮਰ ਗਏ ਨੇ, ਕੁਛ ਜਿਨ੍ਹਾਂ ਦੇ ਥੋੜ੍ਹੇ ਲੱਗੇ ਨੇ ਉਹ ਭੱਜ ਚੱਲੇ ਨੇ ਆ ਥੋੜ੍ਹੀ ਬਹੁਤੀ ਸੱਟ ਖਾ ਕੇ।
ਭਇਓ ਜੰਗ ਭਾਰਾ ਨਾ ਜਾਈ ਸਹਾਰਾ।
ਬਹੁਤ ਭਾਰੀ ਜੰਗ ਹੋ ਗਿਆ, ਸਹਾਰਿਆ ਨਹੀਂ ਗਿਆ ਇਹਨਾਂ ਦੁਸ਼ਟਾਂ ਦੇ ਕੋਲੋਂ।
ਹਜ਼ਾਰਾਂ ਸੋ ਜੋਧਾ ਭਜੇ ਤਿਆਗ ਕ੍ਰੋਧਾ।
ਆਪਣਾ ਕ੍ਰੋਧ ਛੱਡ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੂਰਮੇ ਭੱਜ ਚੱਲੇ ਨੇ, ਜਿਹੜੇ ਆਪਣੇ ਆਪ ਨੂੰ ਸਿਪਾਹੀ ਜੰਗੀ ਕੀ ਸੂਰਮੇ ਕਹਾਉਣ ਵਾਲੇ ਸੀ।
ਮਿਲੇ ਭੂਤ ਪ੍ਰੇਤੰ ਭਖੈ ਮਾਸ ਖੇਤੰ।
ਇਉਂ ਮਾਨੋ ਕਿ ਭੂਤ ਪ੍ਰੇਤ ਇਕੱਠੇ ਹੋ ਕੇ ਫਿਰ ਮਾਸ ਖਾ ਰਹੇ ਨੇ ਜੰਗ ਦੇ ਵਿੱਚ।
ਬੜੀ ਗ੍ਰਿਜ ਬੋਲੇ ਬਿਸਾਲੀ ਕਲੋਲੇ।
ਵੱਡੀਆਂ ਗਿਰਝਾਂ ਆਕਾਸ਼ ਦੇ ਵਿੱਚ ਘੁੰਮਦੀਆਂ ਬੋਲਦੀਆਂ ਨੇ, ਕਲੋਲ ਕਰਦੀਆਂ ਨੇ ਸੂਰਮਿਆਂ ਦਾ ਮਾਸ ਖਾ ਖਾ ਕੇ।
ਫਿਰੇ ਆਨ ਸਰਾਰੰ ਪੁਕਾਰੈ ਪੁਕਾਰੰ।
ਬਹੁਤ ਜ਼ਿਆਦਾ ਗਿੱਦੜ ਆ ਕੇ ਮਿਲ ਗਏ ਹਨ ਖਾ ਕੇ, ਕਿਉਂਕਿ ਗਿੱਦੜ ਦਾ ਕੰਮ ਆ ਜਦੋਂ ਰੱਜ ਲੈਂਦਾ ਫਿਰ ਕੂਕਾਂ ਮਾਰਦਾ, ਇਹ ਵੀ ਕੂਕਾਂ ਮਾਰਨ ਲੱਗੇ ਰੱਜ ਕੇ।
ਮਿਲੀ ਜੋਗੀਨੀ ਮਾਸ ਰੋਣੰਗ ਪੀਆ।
ਇਹ ਜੋਗਣੀਆਂ ਮਿਲੀਆਂ ਹਨ ਜਿਹੜੀਆਂ ਸੂਰਮਿਆਂ ਦਾ ਖੂਨ ਪੀ ਰਹੀਆਂ ਹਨ।
ਡਕੀ ਡਕਣਾਈ ਡਕਾਰੈ ਅਘਾਈ।
ਡਾਕਣੀਆਂ ਆਈਆਂ ਨੇ, ਉਹ ਡਕਾਰ ਮਾਰਦੀਆਂ ਨੇ ਖੂਨ ਪੀ ਪੀ ਕੇ।
ਭਇਓ ਭੀਮ ਥਾਨਾ ਤਰਸੇ ਬ੍ਰਿੰਦ ਖਾਨਾ।
ਇਉਂ ਮਾਨੋ ਭਿਆਨਕ ਜੰਗ ਹੋਇਆ। ਇੱਕ ਰੁਦਰ ਰਸ ਕਹਿੰਦੇ ਇਹਨੂੰ, ਭਿਆਨਕ ਰਸ ਕਹਿੰਦੇ ਨੇ। ਜੰਗ ਦੇ ਵਿੱਚ ਇਸ ਤਰ੍ਹਾਂ ਦਾ ਰਸ ਹੋਇਆ ਕਰਦਾ ਹੈ। ਤੇ ਹੁਣ ਜਿਹੜੇ ਖਾਨ ਆਪਣੇ ਆਪ ਨੂੰ ਕਹਾਉਣ ਵਾਲੇ ਸੀ, ਉਹ ਡਰ ਭੱਜੇ।
ਪਰੀ ਲੋਥ ਬ੍ਰਿੰਦਾ ਬਿਲੰਦੈ ਨਿਕੰਦਾ।
ਲੋਥਾਂ ਤੇ ਲੋਥਾਂ ਪਈਆਂ ਹਨ, ਬਹੁਤ ਕੱਟੇ ਵੱਢੇ ਪਏ ਹਨ।
ਪ੍ਰਿਥੀ ਸ਼ਰਣ ਫੈਲਾ ਪਰਿਓ ਐਲ ਭੈਲਾ।
ਇਉਂ ਮਾਨੋ ਥਾਂ ਥਾਂ ਤੇ ਖੂਨ ਹੀ ਖੂਨ ਪਿਆ ਹੈ। ਹੁਣ ਭਿਆਨਕ ਜੰਗ ਦੇਖ ਕਰਕੇ ਸਾਰਿਆਂ ਦੇ ਮਨ ਭੈ ਭੀਤ ਹੋ ਗਏ ਨੇ, ਭੱਜ ਚੱਲੇ ਨੇ।
ਦੋਹਰਾ। ਜੀਤ ਮੱਲ ਕੇ ਤੀਰ ਸੋ ਹਰੀ ਚੰਦ ਮੁਰਝਾਏ।
ਭਾਈ ਜੀਤ ਮੱਲ ਸਨ ਜਿਹੜੇ ਭਾਈ ਸੰਗੋ ਸ਼ਾਹ ਦੇ ਛੋਟੇ ਭਰਾ, ਇਹ ਤੁਸੀਂ ਕੱਲ੍ਹ ਸੁਣਿਆ, ਭਾਈ ਜੀਤ ਮੱਲ ਸ਼ਹੀਦ ਹੋ ਗਏ ਸੀ। ਪਰ ਜੀਤ ਮੱਲ ਦਾ ਜਿਹੜਾ ਤੀਰ ਸੀ, ਉਹ ਹਰੀ ਚੰਦ ਰਾਜੇ ਦੇ ਲੱਗਿਆ ਸੀ। ਹਰੀ ਚੰਦ ਰਾਜੇ ਨੂੰ ਮੂਰਛਾ ਆ ਗਈ ਸੀ, ਪਰ ਉਹ ਮਰਿਆ ਨਹੀਂ ਸੀ। ਇਸ ਤਰ੍ਹਾਂ ਹਰੀ ਚੰਦ ਵੀ ਸੂਰਮਾ ਸੀ।
ਸਨੇ ਸਨੇ ਲੈ ਚੇਤਨਾ ਦੇਖੇ ਖਾਨ ਪਰਾਏ।
ਕਿਉਂਕਿ ਇਹਨੂੰ ਚੁੱਕ ਕੇ ਫਿਰ ਪਿੱਛੇ ਲੈ ਗਏ ਸੀ। ਜਦੋਂ ਸਾਰੇ ਰੌਲਾ ਪੈ ਗਿਆ, ਭੱਜ ਚਲੋ, ਭੱਜ ਚਲੋ, ਇਹਨੂੰ ਵੀ ਕੁਦਰਤੀ ਹੋਸ਼ ਆਈ ਆ। ਇਹਨੂੰ ਆਪਣੇ ਆਪ ਨੂੰ ਸੰਭਾਲਿਆ ਹੈ। ਇਹਨੂੰ ਪਤਾ ਲੱਗਿਆ ਵੀ ਕਿ ਇਹ ਤਾਂ ਜੰਗ ਜਿੱਤ ਗਏ ਨੇ ਗੁਰੂ ਕੇ, ਇਹ ਤਾਂ ਸਾਰੀ ਸਾਡੀ ਫੌਜ ਭੱਜ ਚੱਲੀ ਹੈ।
ਉਮੜਿਓ ਆਵਤ ਗੁਰੂ ਦਲ ਜੰਗ ਫਤਿਹ ਕੋ ਪਾਏ।
ਵੀ ਜੰਗ ਫਤਿਹ ਕਰਕੇ ਗੁਰੂ ਦੀ ਫੌਜ ਸਾਡੇ ਤੇ ਅੱਗੇ ਵਧੀ ਆ ਰਹੀ ਹੈ।
ਸਹਿ ਨਾ ਸਕਿਓ ਨਿਜ ਹਾਥ ਕੋ ਘਾਵ ਸੋ ਦ੍ਰਿੜ ਬੰਧਵਾਏ।
ਇਹਦੇ ਭਾਵੇਂ ਜ਼ਖਮ ਹੋਇਆ ਵਾ ਸੀ ਆਪਣੇ ਸੀਨੇ ਵਿੱਚ, ਇਹਨੇ ਕਿਹਾ ਵੀ ਇਹਨੂੰ ਘੁੱਟ ਕੇ ਬੰਨ੍ਹ ਦਿਓ ਜ਼ੋਰ ਦੇ ਨਾਲ। ਇਉਂ ਆਪਣਾ ਜ਼ਖਮ ਬਣਾ ਕਰਕੇ ਸਹਾਰ ਨਾ ਸਕਿਆ। ਇਹ ਸੂਰਮਿਆਂ ਦੇ ਵਿੱਚ ਗੁਣ ਹੁੰਦਾ। ਅਸੀਂ ਲੋਕ ਮੌਤ ਤੋਂ ਡਰਦੇ ਹਾਂ, ਸੂਰਮੇ ਨਹੀਂ ਡਰਿਆ ਕਰਦੇ ਹਨ। ਉਹ ਤਾਂ ਬਲਕਿ ਸਮਕਾ ਤੇ ਕਹਿੰਦੇ ਨੇ ਕਿ ਮੌਤ ਕਦੋਂ ਆਵੇ, ਅਸੀਂ ਕਦੋਂ ਜੰਗ ਵਿੱਚ ਜੂਝ ਜਾਈਏ। ਜਿਸ ਤਰ੍ਹਾਂ ਕਲਗੀਧਰ ਮਹਾਰਾਜ ਦੇ ਬਚਨ ਆਪਾਂ ਪੜ੍ਹਦੇ ਹਾਂ, ਦੇਹ ਸ਼ਿਵਾ ਬਰ ਮੁਹਿ ਇਹ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋਂ। ਨਾ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋਂ। ਅਰ ਸਿੱਖ ਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੋਂ। ਜਬ ਆਵ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋਂ। ਕਹਿੰਦੇ ਜਦੋਂ ਸਮਾਂ ਆਵੇ, ਮੈਂ ਜੰਗ ਵਿੱਚ ਜੂਝ ਕੇ ਮਰਾਂ। ਇਉਂ ਸੂਰਮਿਆਂ ਦੇ ਵਿੱਚ ਗੁਣ ਹੋਇਆ ਕਰਦਾ। ਠੀਕ ਹੈ, ਇਹ ਗੁਰੂ ਕੇ ਪਾਤਸ਼ਾਹ ਦਾ ਦੁਸ਼ਮਣ ਸੀ, ਮਹਾਰਾਜ ਤੇ ਚੜ੍ਹਾਈ ਕਰਕੇ ਆਇਆ, ਪਰ ਸੂਰਮਾ ਸੀ। ਕਲਗੀਧਰ ਮਹਾਰਾਜ ਵੀ ਆਪ ਆਪ ਇਸ ਨੂੰ ਲਿਖਦੇ ਨੇ। ਇਹਨੂੰ ਹੋਸ਼ ਆਈ ਹੈ ਕਿ ਗੁਰੂ ਕੀ ਫੌਜ ਅੱਗੇ ਵਧ ਰਹੀ ਹੈ।
ਆਪਣਾ ਜ਼ਖਮ ਬੰਨ੍ਹਾ ਲਿਆ ਹੈ।
ਰਸਾਵਲ ਛੰਦ। ਹਰੀ ਚੰਦ ਜੋਧਾ ਉਠਿਓ ਫੇਰ ਕਰੋਧਾ।
ਕ੍ਰੋਧ ਦੇ ਨਾਲ ਹੀ ਹਰੀ ਚੰਦ ਰਾਜਾ ਸੂਰਮਾ ਸੀ, ਉੱਠ ਖੜਿਆ ਹੋਇਆ।
ਸੰਭਾਰਿਓ ਕੋਦੰਡਾ ਸਰੀਰ ਸਦ ਛੰਡਾ।
ਇਹਨੇ ਕੋਦੰਡ ਭਾਵ ਕਿ ਆਪਣਾ ਧਨੁਸ਼ ਸੰਭਾਲ ਲਿਆ, ਆਪਣੇ ਸਰੀਰ ਨੂੰ ਛੰਡਿਆ ਹੈ, ਆਪਣੇ ਸਰੀਰ ਨੂੰ ਅੰਗੜਾਈ ਲਈ ਤਕੜਾ ਕੀਤਾ ਕਿ ਹੁਣ ਜੰਗ ਲੜ।
ਪੁਨ ਆਨ ਲੀਨੇ ਤਜੇ ਓਜ ਕੀਨੇ।
ਹੋਰ ਨਾਲ ਲੈ ਲਏ ਨੇ, ਬਲ ਕੀਤਾ ਹੈ, ਆ ਕੇ ਅੱਗੋਂ ਘੇਰਦਾ ਹੈ।
ਗੁਰੂ ਬੀਰ ਮਾਰੇ ਸੋ ਆਗੇ ਪਧਾਰੇ।
ਜਿਹੜੇ ਗੁਰੂ ਕੇ ਸੂਰਮੇ ਅੱਗੇ ਜਾ ਰਹੇ ਸੀ, ਵਧੇ ਜਾਂਦੇ, ਇਹਨੇ ਫਿਰ ਕਈ ਤੀਰ ਮਾਰੇ, ਗੁਰੂ ਕੇ ਸੂਰਮੇ ਨੇ ਮਾਰੇ ਹਨ।
ਜਿਸੈ ਅੰਗ ਲਾਗੈ ਤਬੈ ਪ੍ਰਾਨ ਤਿਆਗੈ।
ਜਿਹਦੇ ਅੰਗ ਤੀਰ ਲੱਗਦਾ ਹੈ ਇਸ ਹਰੀ ਚੰਦ ਦਾ, ਉਹ ਮਰ ਜਾਂਦਾ ਹੈ, ਭਾਵ ਕਿ ਸ਼ਹੀਦੀ ਪਾ ਜਾਂਦਾ ਹੈ।
ਸੁਰ ਲੋਕ ਜਾਵੈ ਬੜੇ ਦੂਰ ਹਾਵੈ।
ਇਉਂ ਮਾਨੋ ਕਿ ਸਦਾ ਵਾਸਤੇ ਸਵਰਗ ਲੋਕ ਚਲਿਆ ਜਾਂਦਾ ਗੁਰੂ ਕਾ ਸੂਰਮਾ ਹਰੀ ਚੰਦ ਦੇ ਤੀਰਾਂ ਨਾਲ। ਇਉਂ ਗੁਰਸਿੱਖ ਸੂਰਮੇ ਸ਼ਹੀਦੀਆਂ ਪਾਉਣ ਲੱਗੇ।
ਤਉ ਬੀਰ ਭਾਰੇ ਮਰੇ ਨਾ ਪਿਛਾਰੇ।
ਪਰ ਫੇਰ ਵੀ ਗੁਰੂ ਕੇ ਸੂਰਮੇ ਭਾਰੀ ਸੂਰਮੇ ਸੀ, ਭਾਵੇਂ ਨਾਲ ਖੜੇ ਮਰ ਰਹੇ ਨੇ, ਪਰ ਪਿੱਛੇ ਨਹੀਂ ਹਟ ਰਹੇ, ਅੱਗੇ ਹੀ ਅੱਗੇ ਵਧ ਰਹੇ ਹਨ।
ਹਲੰਗ ਹਾਲ ਘਾਲੇ ਆ ਅੱਗੇ ਪਾਏ ਡਾਲੇ।
ਹੱਲੇ ਤੇ ਹੱਲਾ ਕਰਦੇ ਹੋਏ ਗੁਰੂ ਕੇ ਸੂਰਮੇ ਅੱਗੇ ਵਧਦੇ ਜਾ ਰਹੇ ਨੇ। ਹੁਣ ਇੱਥੋਂ ਹੀ ਪਿਆਰ ਨਾਲ ਕੱਲ੍ਹ ਨੂੰ ਸਰਵਣ ਕਰਨਾ, ਕਿਉਂਕਿ ਅੱਜ ਆਪਾਂ ਰੁਮਾਲਾ ਵੀ ਬਦਲਣਾ, ਹੋਈਆਂ ਭੁੱਲਾਂ ਮਾਫ ਕਰਨੀਆਂ। ਹੁਣ ਹਰੀ ਚੰਦ ਤੇ ਗੁਰੂ ਕਲਗੀਧਰ ਮਹਾਰਾਜ ਦਾ ਯੁੱਧ ਹੋਣਾ, ਪਿਆਰ ਨਾਲ ਕੱਲ੍ਹ ਨੂੰ ਸੁਣਿਓ। ਸੋ ਆਓ ਪਿਆਰ ਦੇ ਨਾਲ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਤਉ ਬੀਰ ਭਾਰੇ ਮਰੇ ਨਾ ਪਿਛਾਰੇ, ਹਲੰਗ ਹਾਲ ਘਾਲੇ ਅਗਰ ਪਾਏ ਡਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।